ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Garhshankar ਦੇ ਪਿੰਡ ਗੜੀ ਮੱਟੋ ਵਿਖੇ ਛੇ ਏਕੜ ਦੇ ਕਰੀਬ ਕਣਕ ਸੜ ਕੇ ਸੁਆਹ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਦੁਪਹਿਰ ਬਾਅਦ ਗੜਸ਼ੰਕਰ ਦੇ ਪਿੰਡ ਗੜੀ ਮੱਟੋ ਦੇ ਦਿਲਬਾਗ ਸਿੰਘ ਪੁੱਤਰ ਮੰਗਤਾ, ਜੁਝਾਰ ਸਿੰਘ ਪੁੱਤਰ ਕੁੰਦਨ, ਜੱਸੀ ਅਤੇ ਹੋਰਾਂ ਦੀ ਸ਼ਾਰਟ ਸਰਕਟ ਹੋਣ ਦੇ ਨਾਲ ਕਣਕ ਨੂੰ ਅੱਗ ਲੱਗ ਗਈ, ਜਿਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਕਰਨ ਉਪਰੰਤ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਸ ਅੱਗ ਦੇ ਨਾਲ ਕਿਸਾਨਾਂ ਦੀ ਛੇ ਏਕੜ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਇਸ ਮੌਕੇ ਕੁੱਲ ਹਿੰਦ ਕਿਸਾਨ ਸਭਾ ਦੇ ਸੂਬੀ ਮੀਤ ਪ੍ਰਧਾਨ ਦਰਸ਼ਨ ਸਿੰਘ ਮੱਟੂ ਨੇ ਪੰਜਾਬ ਸਰਕਾਰ ਤੋਂ ਕਿਸਾਨਾਂ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਪਿਛਲੇ ਕਾਫੀ ਸਮੇਂ ਤੋਂ ਲੱਗੇ ਹੋਏ ਹਾਂ। ਸਮਾਂ ਬਹਾ ਚੁੱਕੀਆਂ ਤਾਰਾਂ, ਜਦ ਕੜਕਦੀ ਧੁੱਪ ਧੁੱਪ ਪੈਂਦੀ ਆ, ਆ ਗਰਮੀ ਦੇ ਮੌਸਮ 'ਚ ਇਹਨਾਂ ਦੀ ਸਪਾਰਕਿੰਗ ਹੁੰਦੀ ਆ, ਲੋਕਾਂ ਦੀ ਹਾੜੀ ਜਲ ਜਾਂਦੀ ਆ। ਛੇ ਮਹੀਨੇ ਦੀ ਮਿਹਨਤ ਕੀਤੀ ਉਹ ਅੱਜ ਪਿੰਡ ਗੜੀ ਮੱਟੋਂ ਮੱਟੋਂ ਪਾਸੇ ਪਹਿਲਾਂ ਤਿੰਨ ਏਕੜ ਕਣਕ ਸੜ ਕੇ ਸੁਆਹ ਹੋ ਗਈ, ਅੱਜ ਛੇ ਏਕੜ ਦੇ ਲਗਭਗ ਕਣਕ ਜਿਹੜੀ ਆ ਉਹ ਜਲ ਗਈ ਆ। ਉਹਦੇ ਵਿੱਚ ਦਿਲਬਾਗ ਸਿੰਘ ਸਨ ਆਫ ਮੰਗਤਾ, ਇਹਦੋਂ ਜੁਝਾਰ ਸਿੰਘ ਸਨ ਆਫ ਕੁੰਦਨ ਤੇ ਨਾਲ ਜੱਸੀ ਬ੍ਰਦਰ ਤੇ ਨਾਲ ਜੰਗ ਬਹਾਦਰ ਸਿੰਘ ਰਾਣਾ ਤੇ ਸੁੱਖਾ ਜਿਹੜਾ ਸੋਹਣ ਸਿੰਘ ਦੇ ਪਰਿਵਾਰ ਚੋਂ ਆ, ਮੱਟੂਆਂ ਚੋਂ, ਉਹਨਾਂ ਦੇ ਖੱਤਿਆਂ ਨੂੰ ਅੱਗ ਲੱਗੀ ਆ। ਇਹ ਲਗਭਗ ਅੱਠ ਨੌਂ ਏਕੜ ਕਣਕ ਜਿਹੜੀ ਆ ਸੜ ਕੇ ਸੁਆਹ ਹੋਈ ਆ। ਅਸੀਂ ਸਮਝਦੇ ਆ ਲੋਕ ਚਾਰੇ ਨੂੰ ਵੀ ਤੜਫਦੇ ਆ, ਹੋਰ ਵੀ ਸਾਰਾ ਆ। ਅਸੀਂ ਇਹ ਚਾਹੁੰਦੇ ਆ ਗੜ੍ਹਸ਼ੰਕਰ ਜਿਹੜੀ ਫਾਇਰ ਬ੍ਰਿਗੇਡ ਆ, ਇਹਦੇ ਦੋ ਡਰਾਈਵਰ ਤੁਰੰਤ ਰੱਖੇ ਜਾਣ। ਜੇ ਇਦੋਂ ਉਪਰੰਤ ਤੰਬੇ ਫੂਕਣੇ ਆ, ਲੋਕਾਂ ਨੂੰ ਨਾਲੇ ਰੁਜ਼ਗਾਰ ਮਿਲੇ, ਨਾਲੇ ਕੋਈ ਲੋਕਾਂ ਨੂੰ ਛੇਤੀ ਆਣ। ਅੱਜ ਵੀ ਮੈਂ ਗੱਲ ਦਾ ਧੰਨਵਾਦ ਕਰਦਾ ਵੀ ਫਾਇਰ ਬ੍ਰਿਗੇਡ ਵਾਲੇ ਇਨ ਟਾਈਮ ਤੇ ਆਏ ਆ। ਲੋਕਾਂ ਦੀ ਏਕਤਾ ਬਹੁਤ ਆ, ਸੈਂਕੜੇ ਲੋਕ ਆਉਂਦੇ ਆ, ਆਪਣੇ ਐਨ ਅੱਗ ਨਾਲ ਖੇਡ ਕੇ ਆ ਦਾਣਾ ਦਾਣਾ ਬਚਾਉਂਦੇ ਆ। ਮੈਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਪੰਜਾਬ ਦੇ ਆਗੂ ਤੌਰ ਤੇ ਇਹ ਕਹਿਣਾ ਚਾਹੁੰਦਾ, ਸਾਨੂੰ ਸੰਘਰਸ਼ ਕਰਨਾ ਪਵੇਗਾ। ਜੇ ਲੋਕਾਂ ਨੇ ਰਾਤ ਦਿਨ ਕਰਕੇ ਪੋਰਿਆ ਪੋਰਿਆ ਕਰਕੇ ਆ ਜਿਹੜਾ ਸੀਜ਼ਨ ਆ ਹਾੜੀ ਦਾ, ਇਹਦੇ 'ਚ ਜਿਹੜੇ ਕਣਕ ਦੇ ਚਾਰ ਦਾਣੇ ਆਣੇ ਸੀ, ਪਸ਼ੂਆਂ ਨੂੰ ਚਾਰਾ ਆਣਾ ਸੀ, ਉਹ ਸੜ ਕੇ ਸੁਆਹ ਹੋ ਜਾਵੇ ਤਾਂ ਜਾਊਗੇ ਕਿੱਥੇ ਨੂੰ? ਇਸ ਕਰਕੇ ਸਰਕਾਰ ਤੁਰੰਤ ਇਹਨਾਂ ਨੂੰ ਮੁਆਵਜ਼ਾ ਦੇਵੇ, ਇਹਨਾਂ ਦੀ ਬਾਂਹ ਫੜੇ ਤੇ ਬਿਜਲੀ ਦੀਆਂ ਜਿਹੜੀਆਂ ਸਮਾਂ ਬਹਾ ਚੁੱਕੀਆਂ ਤਾਰਾਂ ਆ ਉਹ ਤੁਰੰਤ ਬਦਲੀਆਂ ਜਾਣ। ਮੈਂ ਦਰਸ਼